ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਇਸ ਟਾਈਮ ਸੀਗਾ ਸਰਹੰਦ। ਦੋਸਤੋ, ਗਰਮੀ ਤੁਹਾਨੂੰ ਪਤਾ ਕਿ ਦਿਨ ਪ੍ਰਤੀ ਦਿਨ ਵੱਧਦੀ ਜਾ ਰਹੀ ਹੈ, ਪਰ ਦੋਸਤੋ ਗੱਲਬਾਤ ਇਹ ਹੈ ਕਿ ਇੱਥੇ ਇਹ ਰਾਹ 'ਤੇ ਨਾ ਕੋਈ ਵੀ ਰੁੱਖ ਨਹੀਂ ਲੱਗਿਆ ਹੋਇਆ ਨਵਾਂ। ਮੇਰੇ ਹਿਸਾਬ ਨਾਲ ਜਿਹੜਾ ਜੰਗਲਾਤ ਡਿਪਾਰਟਮੈਂਟ ਹੁੰਦਾ, ਉਹਨੂੰ ਸਰਕਾਰਾਂ ਤੋਂ ਤਨਖਾਹ ਮਿਲਦੀ ਹੈ ਬਤੌਰ ਕੰਮ ਕਰਨ ਦੀ, ਪਰ ਮੈਨੂੰ ਤਾਂ ਲੱਗਦਾ ਨਹੀਂ ਉਹਨਾਂ ਨੇ ਦੋ ਸਾਲ ਦੇ ਵਿੱਚ ਦੋਸਤੋ ਇੱਥੇ ਸ਼ਹਿਰ ਸਰਹੰਦ ਦੇ ਵਿੱਚ ਕੋਈ ਡੱਕਾ ਤੋੜਿਆ ਹੋਵੇ, ਕਿਉਂਕਿ ਡੱਕਾ ਤੋੜਨਾ ਨਹੀਂ ਹੈਗਾ, ਕਹਿਣਾ ਮੋੜਨਾ ਨਹੀਂ ਹੈਗਾ। ਫਰੀ ਦੀ ਜਿਹੜੇ ਸਰਕਾਰੀ ਮੁਲਾਜ਼ਮ ਹੁੰਦੇ ਆ, ਇਹਨਾਂ ਨੂੰ ਤਨਖਾਹ ਵਧੀਆ ਲੱਗਦੀ ਆ ਔਰ ਖਾਣ ਦੇ ਵਿੱਚ ਵੀ ਤਨਖਾਹ ਆਨੰਦ ਆਉਂਦਾ। ਸੋ ਇਸ ਕਰਕੇ ਮੈਂ ਸਰਕਾਰੀ ਮੁਲਾਜ਼ਮਾਂ ਨੂੰ ਇਹ ਕਹਿਣਾ ਚਾਹੁੰਦਾ ਕਿ ਮੇਰੇ ਨਾਲ ਲਾਈਵ ਡਿਬੇਟ ਰੱਖ ਲਓ, ਇਹਨਾਂ ਦਾ ਮੁੱਖ ਮੰਤਰੀ ਰੱਖ ਲਵੇ, ਚਾਹੇ ਇਹਨਾਂ ਦਾ ਕੋਈ ਜੰਗਲਾਤ ਡਿਪਾਰਟਮੈਂਟ ਦਾ ਮੰਤਰੀ ਰੱਖ ਲਵੇ, ਤੇ ਮੈਨੂੰ ਸਿਰਫ ਤੇ ਸਿਰਫ ਸਰਹੰਦ ਦੇ ਵਿੱਚ ਇਹ ਸੌ ਦਰਖਤ ਦਿਖਾ ਦੇਣ ਜਿਹੜੇ ਕਿ ਇਹਨਾਂ ਨੇ ਪਿਛਲੇ ਸਾਲਾਂ ਦੇ ਵਿੱਚ ਨਵੇਂ ਲਾਏ ਆ ਜਾਂ ਉਹਨਾਂ ਨੂੰ ਵੱਡਾ ਕਰਤਾ ਜਾਂ ਉਹ ਵੱਡੇ ਹੋ ਰਹੇ ਨੇ, ਔਰ ਕਿੰਨੇ ਕੁ ਰੁੱਖ ਇਹਨਾਂ ਦੇ ਕਿਤਾਬਾਂ ਦੇ ਵਿੱਚ ਚੜ੍ਹੇ ਹੋਏ ਨੇ, ਜਿਵੇਂ ਕਿ ਜਿਹੜੀ ਇਹਨਾਂ ਦੀ ਸਰਕਾਰੀ ਡਾਇਰੀ ਹੁੰਦੀ ਆ, ਤੇ ਕਿੰਨੇ ਕੁ ਰੁੱਖ ਇਹਨਾਂ ਨੇ ਗਰਾਊਂਡ 'ਤੇ ਲਾ ਤੇ ਤੇ ਵੱਡੇ ਕਰਤੇ, ਉਹ ਸਾਨੂੰ ਦਿਖਾ ਦੇਣ। ਮੇਰੇ ਵੱਲੋਂ।